Tageskarte ਜਿਹੜਾ ਆਪਾਂ ਸਾਰੇ ਦਿਨ ਦੀ ਟਿਕਟ ਲੈਂਦੇ ਆ ਜਰਮਨੀ ਦੇ ਵਿੱਚ, ਉਹ ਕਿੰਨੇ ਵਜੇ ਤੱਕ ਵੈਲਿਡ ਹੁੰਦੀ ਆ? ਕਿਉਂਕਿ ਕੁਝ ਭੈਣ ਭਰਾਵਾਂ ਨੂੰ ਸ਼ਾਇਦ ਨਾ ਪਤਾ ਹੋਵੇ ਇਸ ਬਾਰੇ। ਮੈਂ ਤਾਂ ਇਦਾਂ ਸੋਚਦਾ ਸੀ, ਪਰ ਜਦੋਂ ਦਾ ਮੈਂ ਜੌਬ ਜੁਆਇਨ ਕੀਤੀ ਆ, ਅਕਸਰ ਜਰਮਨ ਲੋਕ ਵੀ ਕਈ ਵਾਰੀ ਰਾਤ ਨੂੰ ਆ ਕੇ ਪੁੱਛਦੇ ਆ ਕਿ ਮੇਰੇ ਕੋਲ ਹੁਣ ਇਹ Tageskarte ਮੈਂ ਲਿਆ ਸੀ, ਹੁਣ ਰਾਤ ਦਾ 1 ਵੱਜ ਗਿਆ ਆ ਤੇ ਕੀ ਮੈਨੂੰ ਦੁਬਾਰਾ ਟਿਕਟ ਲੈਣੀ ਪਏਗੀ? ਤੇ ਮੈਂ ਸੋਚਿਆ ਇੱਕ ਵੀਡੀਓ ਬਣਾ ਕੇ ਸ਼ੇਅਰ ਕਰ ਦਈਏ ਕਿ ਇਹ Tageskarte ਜਿਹੜਾ ਹੈ ਕਦੋਂ ਤੱਕ ਵੈਲਿਡ ਹੁੰਦਾ ਆ। ਦੇਖੋ ਜੀ, ਇਹ ਡਿਪੈਂਡ ਕਰਦਾ ਆ ਕਿ ਕਿਹੜੇ Verkehrsbund ਦੀ ਆਪਾਂ ਗੱਲ ਕਰ ਰਹੇ ਹਾਂ ਜਰਮਨੀ ਦੇ ਵਿੱਚ। ਹੁਣ ਜਿੱਦਾਂ ਆਪਾਂ ਹੈਗੇ ਆ ਇੱਥੇ ਹੈਸਨ ਦੇ ਵਿੱਚ, ਸਾਨੂੰ Verkehrsbund ਜਿਹੜਾ ਪੈਂਦਾ ਆ RMV, RMV, ਠੀਕ ਹੈ ਜੀ। ਇਹਦੇ ਵਿੱਚ Tagesticket ਜਿਹੜੀ ਹੈ ਸਵੇਰ ਦੇ 5 ਵਜੇ ਤੱਕ ਵੈਲਿਡ ਹੁੰਦੀ ਆ। VVO Verkehrsbund Oberelbe, ਉੱਥੇ ਸਵੇਰ ਦੇ 4 ਵਜੇ ਤੱਕ ਆ। ਆਪਣਾ KVV Karlsruhe ਜਿਹੜਾ Verkehrsbund ਆ, ਉਹਦੇ ਵਿੱਚ ਸਵੇਰ ਦੇ 3 ਵਜੇ ਤੱਕ ਆ। ਸੋ ਮੁੱਕਦੀ ਗੱਲ ਆ ਕਿ ਡਿਪੈਂਡ ਕਰਦਾ ਆ ਜਰਮਨੀ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜੇ Verkehrsbund ਆ, ਉਹਨਾਂ ਤੇ ਡਿਪੈਂਡ ਕਰਦਾ ਆ। ਪਰ ਇਹ ਨਹੀਂ ਆ ਕਿ ਰਾਤ ਨੂੰ 12 ਵਜੇ, ਜਿੱਦਾਂ 12 ਵਜੇ ਤੇ ਟਿਕਟ ਜਿਹੜੀ ਆ ਐਕਸਪਾਇਰ ਹੋ ਗਈ, ਇਦਾਂ ਨਹੀਂ ਹੈਗਾ। 3 ਵਜੇ ਤੱਕ ਤਾਂ ਚੱਲਦੀ ਹੀ ਚੱਲਦੀ ਆ। 3 ਵਜੇ ਤੋਂ ਲੈ ਕੇ ਕਿਸੇ ਥਾਂ ਤੇ 4 ਵਜੇ ਤੱਕ, ਕਿਸੇ ਥਾਂ ਤੇ 5 ਵਜੇ ਤੱਕ, ਕਿਸੇ ਥਾਂ ਤੇ 6 ਵਜੇ ਤੱਕ, ਕਿਸੇ ਥਾਂ ਤੇ 7 ਵਜੇ ਤੱਕ ਵੀ ਟਿਕਟ ਜਿਹੜੀ ਵੈਲਿਡ ਰਹਿੰਦੀ ਆ। ਤੁਸੀਂ ਇਹ ਚੈੱਕ ਕਰ ਸਕਦੇ ਹੋ ਆਪਣਾ ਇੰਟਰਨੈਟ ਦੇ ਵਿੱਚ। ਤੇ ਇਹ ਭੁਲੇਖਾ ਜਿਹੜਾ ਮੈਂ ਸੋਚਿਆ ਇੱਕ ਵੀਡੀਓ ਪਾ ਕੇ ਆਪਾਂ ਦੂਰ ਕਰ ਦਈਏ ਕਿ ਜਿੱਦਾਂ ਹੀ ਰਾਤ ਨੂੰ 12 ਵਜੇ ਤੇ ਨਾਲ ਹੀ ਅਗਲਾ ਦਿਨ ਚੜ੍ਹਿਆ ਤੇ ਨਾਲ ਹੀ ਜਿਹੜੀ ਆਪਣੀ Tageskarte ਆ ਉਹ ਐਕਸਪਾਇਰ ਹੋ ਗਈ, ਐਦਾਂ ਨਹੀਂ ਹੁੰਦਾ, ਠੀਕ ਆ ਜੀ। ਸੋ ਵੀਡੀਓ ਸਹੀ ਲੱਗੀ, ਜਾਣਕਾਰੀ ਸਹੀ ਲੱਗੀ ਤਾਂ ਹੀ ਅੱਗੇ ਸ਼ੇਅਰ ਕਰਿਓ। ਆਪਾਂ ਮਿਲਦੇ ਹਾਂ, ਰੱਬ ਮਿਲਾਵੇ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।